ਗੁਰੂ ਨੇ ਆਖਿਆ ਕਿ ਹਥਿਆਰ ਰੱਖੋ ਗੁਰੂ ਨੇ ਆਖਿਆ ਸ਼ਸਤਰ ਰੱਖੋ ਮੀਰੀ ਪੀਰੀ ਦੇ ਮਾਲਕ ਨੇ ਹਰ ਸਿੱਖ ਨੂੰ ਹੁਕਮ ਕੀਤਾ ਜਿੱਦਾਂ ਦਾ ਅੱਜ ਮਾਹੌਲ ਆ ਇਹਦੇ ਵਿੱਚ ਤੇ ਹੋਰ ਹੋ ਜਾਂਦਾ ਭਾਵੇਂ ਸਾਡੀਆਂ ਬੱਚੀਆਂ ਵਾਂ ਸਾਡੀਆਂ ਧੀਆ ਵਾਂ ਜਾਂ ਸਾਡੇ ਬਜ਼ੁਰਗ ਨੇ ਜਾਂ ਭੈਣਾ ਵਾਂ ਸਾਨੂੰ ਸਾਰਿਆਂ ਨੂੰ ਗੁਰੂ ਪਾਤਸ਼ਾਹ ਨੇ ਆ ਜਿਹੜਾ ਸਾਨੂੰ ਕਿਰਪਾਨ ਦਿੱਤੀ ਸ਼ਸਤਰ ਦਿੱਤਾ ਤੇ ਇਹ ਰਵੈਤੀ ਹਜ਼ਾਰ ਜਿਹੜੇ ਆ ਸਿੱਖਾਂ ਨੂੰ ਆਪਣੇ ਕੋਲ ਰੱਖਣੇ ਚਾਹੀਦੇ ਆ ਦੂਜਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਆ ਸਾਨੂੰ ਜਿਹੜੇ ਆਪਣੇ ਸਿੱਖਾਂ ਦੇ ਮਸਲੇ ਆ ਉਹ ਅਦਾਲਤਾਂ ਦੇ ਵਿੱਚ ਲਜਾਣ ਦੀ بجائے ਇਧਰ ਉਧਰ ੱਟਕੇ ਖਾਣ ਦੀ بجائے ਉਹ ਸੱਚੇ ਪਾਤਸ਼ਾਹ ਦੇ ਦਰ ਤੇ ਬਹਿ ਕੇ ਕਿਉਂਕਿ ਗੁਰਮਤਿ ਦੇ ਸਿਧਾਂਤ ਦੇ ਵਿੱਚ ਹੈਗਾ ਗੁਰਮੁਖ ਬੈਸੋ ਸਫਾ ਬਿਸ਼ਾਈ ਹਰ ਮਸਲੇ ਦਾ ਹੱਲ ਸੰਵਾਦ ਆ ਦਲਬਾਤ ਆ ਤੋ ਜਿਹੜੇ ਨਿੱਜੀ ਨਿੱਜੀ ਛੋਟੇ ਛੋਟੇ ਕੋਈ ਸਿੱਖਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਵਾ ਉਹ ਧਾਰਮਿਕ ਪੱਖ ਤੋਂ ਹੋਣ ਜਾਂ ਪਰਿਵਾਰਕ ਤੋਂ ਹੋਣ ਉਹਦੇ ਲਈ ਸਾਨੂੰ ਗੁਰੂ ਦੇ ਦਰ ਦਾ ਆਸਰਾ ਲੈਣਾ ਚਾਹੀਦਾ ਸਾਨੂੰ ਆਪਣੇ ਤਖਤਾਂ ਨੂੰ ਨਾਤਮਸਤਕ ਰਹਿਣਾ ਚਾਹੀਦਾ ਗੁਰੂ ਦੇ ਅਕੀਦੇ ਚੱਲਣਾ ਚਾਹੀਦਾ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸواری ਚੱਲੀ ਪੀੜੀ ਸੋਟਿੰਗਾਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰਸੂਰਮਾ ਵੱਡ ਯੋਧਾ ਬਾਬਾ ਪਰੁਖਾਰੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ 22 ਵਿਸਾਖ ਨੂੰ ਇੱਥੇ ਇਸ ਪਿੰਡ ਰਣਵਾ ਦੇ ਵਿੱਚ ਪਹੁੰਚੇ ਨੇ ਜੀ ਉਹਨਾਂ ਦੀ ਆਉਣ ਦੀ ਆਮਦ ਦੇ ਵਿੱਚ ਜਿਹੜੀ ਇਲਾਕੇ ਦੀ ਸੰਗਤ ਆ ਉਹ ਸੱਚੇ ਪਾਤਸ਼ਾਹ ਨੂੰ ਯਾਦ ਕਰਦੀ ਆ ਸਤਿਗੁਰੂ ਦੀ ਸਿੱਖਿਆ ਨੂੰ ਯਾਦ ਕਰਦੀ ਆ ਸਤਿਗੁਰੂ ਦੇ ਇਤਿਹਾਸ ਨੂੰ ਯਾਦ ਕਰਦੀ ਆ ਤੋਂ ਇਸ ਸੰਬੰਧੀ ਜਿਹੜਾ ਗੁਰਮਤ ਸਮਾਗਮ ਰੱਖਿਆ ਗਿਆ ਸੀ ਸੰਗਤਾਂ ਦੇ ਵੱਲੋਂ ਇੱਥੇ ਆਉਣ ਨੂੰ ਆਖਿਆ ਗਿਆ ਸੀ ਤੇ ਅਸੀਂ ਇੱਥੇ ਪਹੁੰਚੇ ਆ ਇੱਥੇ ਇਲਾਕੇ ਦੇ ਹਿੱਤ ਮੈਂ ਜਿਵੇਂ ਦੇਖ ਰਿਹਾ ਸੰਗਤਾਂ ਨੂੰ ਦੇਖ ਰਿਹਾ ਇਹਨਾਂ 'ਚ ਬੜਾ ਉਤਸ਼ਾਹ ਆ ਜਿੱਥੇ ਅਸੀਂ ਸੱਚੇ ਪਾਤਸ਼ਾਹ ਜੀ ਦੇ ਆਗਮਨ ਦਾ ਦਿਨ ਮਨਾ ਰਹੇ ਆ ਉੱਥੇ ਨਾਲ ਦੀ ਨਾਲ ਜੋ ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਉਹਦੇ ਤੇ ਪਹਿਰਾ ਦੇਣਾ ਚਾਹੀਦਾ ਉਹਦੇ ਵਿੱਚ ਇੱਕ ਸਭ ਤੋਂ ਵੱਡੀ ਸਿੱਖਿਆ ਗਈ ਸੀ ਜਦ ਹਮਰੇ ਦਰਸ਼ਨ ਕੋ ਆਵੋ ਹੋਏ ਸੁਚੇਤ ਤਨ ਸ਼ਾਸਤਰ ਸਜਾਵੋ ਕਮਰ ਕਸਾ ਕਰ ਦੇਹੋ ਦਿਖਾਈ ਹਮਰੀ ਖੁਸ਼ੀ ਹੋਏ ਅਦਕਾਈ ਗੁਰੂ ਨੇ ਆਖਿਆ ਕਿ ਹਥਿਆਰ ਰੱਖੋ ਗੁਰੂ ਨੇ ਆਖਿਆ ਸ਼ਾਸਤਰ ਰੱਖੋ ਮੀਰੀ ਪੀਰੀ ਦੇ ਮਾਲਕ ਨੇ ਹਰ ਸਿੱਖ ਨੂੰ ਹੁਕਮ ਕੀਤਾ ਤਾਂ ਉਥੇ ਅੱਜ ਇਹਦੇ ਤੇ ਅਮਲ ਕਰਨ ਦੀ ਲੋੜ ਆ ਜਿੱਦਾਂ ਦਾ ਅੱਜ ਮਾਹੌਲ ਆ ਇਹਦੇ ਵਿੱਚ ਤੇ ਹੋਰ ਹੋ ਜਾਂਦਾ ਭਾਵੇਂ ਸਾਡੀਆਂ ਬੱਚੀਆਂ ਵਾਂ ਸਾਡੀਆਂ ਧੀਆ ਵਾਂ ਜਾਂ ਸਾਡੇ ਬਜ਼ੁਰਗ ਨੇ ਜਾਂ ਭੈਣਾ ਵਾਂ ਸਾਨੂੰ ਸਾਰਿਆਂ ਨੂੰ ਗੁਰੂ ਪਾਤਸ਼ਾਹ ਨੇ ਆ ਜਿਹੜਾ ਸਾਨੂੰ ਕਿਰਪਾਨ ਦਿੱਤੀ ਆ ਸ਼ਸਤਰ ਦਿੱਤਾ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਆਪਾਂ ਦਿਨ ਮਨਾ ਰਹੇ ਆ ਤੇ ਇਹ ਹਥਿਆਰ ਇਹ ਸਾਨੂੰ ਸਾਰਿਆਂ ਨੂੰ ਕੋਲ ਰੱਖਣਾ ਚਾਹੀਦਾ ਇੱਕ ਤੇ ਸਾਡੀ ਸੁਰੱਖਿਆ ਵਾ ਦੂਜਾ ਨਾਲ ਦੀ ਨਾਲ ਕਿਤੇ ਕਿਸੇ ਮਜਲੂਮ ਨੂੰ ਕੋਈ ਲੋੜ ਪੈ ਜਾਂਦੀ ਆ ਤੇ ਇਹ ਵਰਤਿਆ ਜਾਂਦਾ ਫਿਰ ਗੁਰੂ ਦਾ ਹੁਕਮ ਵੀ ਇਹਨੂੰ ਰੱਖਣਾ ਤੇ ਅੱਜ ਜਦੋਂ ਆਪਾਂ ਗੁਰੂ ਦਾ ਆਗਮਨ ਮਨਾ ਰਹੇ ਆ ਗੁਰੂ ਦਾ ਹੀ ਹੁਕਮ ਆ ਸਾਨੂੰ ਵੀ ਸ਼ਸਤਰ ਧਾਰੀ ਹਥਿਆਰ ਰੱਖੋ ਤੇ ਇਹ ਰਵੈਤੀ ਸਿਹਾਰ ਜਿਹੜੇ ਆ ਸਿੱਖਾਂ ਨੂੰ ਆਪਣੇ ਕੋਲ ਰੱਖਣੇ ਚਾਹੀਦੇ ਆ ਦੂਜਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਆ ਸਮੁੱਚੇ ਸੰਸਾਰ ਨੇ ਅਕਾਲ ਤਖਤ ਸਭ ਨੂੰ ਪਹਿਲਾ ਨਤਮਸਤਕਾ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਤਾਂ ਹੋਰ ਵੀ ਸਾਨੂੰ ਜਿਹੜੇ ਆਪਣੇ ਸਿੱਖਾਂ ਦੇ ਮਸਲੇ ਆ ਉਹ ਅਦਾਲਤਾਂ ਦੇ ਵਿੱਚ ਲਜਾਣ ਦੀ بجائے ਇੱਧਰ ਉੱਧਰ ੱਟਕੇ ਖਾਣ ਦੀ بجائے ਉਹ ਸੱਚੇ ਪਾਤਸ਼ਾਹ ਦੇ ਦਰ ਤੇ ਬਹਿ ਕੇ ਕਿਉਂਕਿ ਗੁਰਮਤਿ ਦੇ ਸਿਧਾਂਤ ਦੇ ਵਿੱਚ ਹੈਗਾ ਗੁਰਮੁਖ ਬੈਸੋ ਸਫਾ ਵਿਸ਼ਾਈ ਹਰ ਮਸਲੇ ਦਾ ਹੱਲ ਸੰਵਾਦ ਆ ਦਲਬਾਤ ਆ ਤੋਂ ਜਿਹੜੇ ਨਿੱਜੀ ਨਿੱਜੀ ਛੋਟੇ ਛੋਟੇ ਕੋਈ ਸਿੱਖਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਵਾ ਉਹ ਧਾਰਮਿਕ ਪੱਖ ਤੋਂ ਹੋਣ ਜਾਂ ਪਰਿਵਾਰਕ ਤੋਂ ਹੋਣ ਉਹਦੇ ਲਈ ਸਾਨੂੰ ਗੁਰੂ ਦੇ ਦਰ ਦਾ ਆਸਰਾ ਲੈਣਾ ਚਾਹੀਦਾ ਸੱਚੇ ਪਾਤਸ਼ਾਹ ਨੇ ਤਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਿਰਜਣਾ ਕੀਤੀ ਹੈ ਠੀਕ ਹੈ ਕਿ ਉਹ ਵੱਡਾ ਤਖਤ ਆ ਸਾਡਾ ਔਰ ਉਸ ਤੋਂ ਹਰ ਤਰੀਕੇ ਦੀ ਸੇਧ ਸਾਡੇ ਗੁਰੂ ਨੇ ਦਿੱਤੀ ਤੇ ਅੱਜ ਵੀ ਸਾਨੂੰ ਲੈਣੀ ਚਾਹੀਦੀ ਆ ਸਾਨੂੰ ਆਪਣੇ ਤਖਤਾਂ ਨੂੰ ਨਾ ਤਮਸਤਕ ਰਹਿਣਾ ਚਾਹੀਦਾ ਗੁਰੂ ਦੀਆਂ ਕੀਦੇ ਚੱਲਣਾ ਚਾਹੀਦਾ ਇਹੀ ਮੈਂ ਸੰਗਤਾਂ ਨੂੰ ਅੰਦਰ ਉਪਦੇਸ਼ ਦਿੰਦਾ ਔਰ ਇਹੀ ਮੈਂ মিডিਏ ਦੇ ਰਾਹੀਂ ਸਮੁੱਚੇ ਗੁਰੂ ਨਾਨਕ ਨਾਮ ਲੈਵ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਆਪਾਂ ਗੁਰੂ ਵਾਲੇ ਬਣੀਏ ਗੁਰੂ ਨੇੜੇ ਆਈਏ ਤੇ ਗੁਰੂ ਅਨਸਾਰੀ ਹੋਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ